ਜਲਾਲਾਬਾਦ ਥਾਣਾ ਸਿਟੀ ਪੁਲਿਸ ਵੱਲੋਂ ਹਨੀ ਟਰੈਪ ਦੇ ਮਾਮਲੇ ਵਿੱਚ ਪੰਜ ਔਰਤਾਂ ਸਮੇਤ ਅੱਠ ਲੋਕਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ 5 ਲੱਖ ਰੁਪਏ ਨਕਦੀ ਅਤੇ ਦੋ ਚੈੱਕ ਬਰਾਮਦ ਕੀਤੇ ਹਨ। ਜਲਾਲਾਬਾਦ ਦੇ ਇੱਕ ਸ਼ੈਲਰ ਮਾਲਕ ਦੀ ਸ਼ਿਕਾਇਤ ਤੇ ਇਹਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਲਾਲਾਬਾਦ AR Sharma ਨੇ ਦੱਸਿਆ ਵੀ ਇਹ ਹਨੀ ਟਰੈਪ ਦੇ ਮਾਮਲੇ ਵਿੱਚ ਫਸਾ ਕੇ ਲੋਕਾਂ ਨੂੰ ਠੱਗੀ ਮਾਰਦੇ ਸੀ, ਬਲੈਕਮੇਲ ਕਰਦੇ ਸੀ, ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਇਸ ਵਿੱਚ ਇੱਕ ਪੰਜਾਬ ਪੁਲਿਸ ਦਾ ਹੌਲਦਾਰ ਵੀ ਦੱਸਿਆ ਜਾ ਰਿਹਾ ਹੈ, ਜਿਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕੜੀ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਹਨ ਅਤੇ ਕਿਹਾ ਹੈ ਵੀ ਕਿਸੇ ਨੂੰ ਵੀ ਸਮਾਜ ਵਿੱਚ ਸਮਾਜ ਵਿਰੋਧੀ ਅਨਸਰ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ। ਇੱਥੇ ਬੋਲਦੇ ਹੋਏ ਡੀਐਸਪੀ AR Sharma ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੇ ਮੈਂ ਮਰਗ ਤੇ ਗਈ ਹੋਈ ਸੀ।
ਕੀ ਹੋਇਆ ਸੀਗਾ?
ਹਾਂਜੀ, ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ
ਕੀ ਹੋਇਆ ਸੀਗਾ?
ਮੈਂ ਤਾਂ ਬੇਕਸੂਰ
ਬਲਾਤਕਾਰ ਕੀਤਾ ਵਾ।
ਅੱਛਾ।
ਬਿਲਕੁਲ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ। ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ।
ਉੱਚੀ ਬੋਲੋਗੇ? ਕਿਹਨਾਂ ਨੇ? ਹਾਂ।
25-30 ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ। ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ, ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕ ਹੈ, ਉੱਥੇ ਜਾ ਕੇ ਅਸੀਂ, ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ 5 ਲੱਖ ਤੇ 10 ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਹਾਂ। ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕਰ ਲਓ ਤੇ ਪਰਚਾ ਨਾ ਕਰਾਏ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਇੱਦਾਂ ਦੀ ਗੱਲ ਨਹੀਂ ਹੋਈ ਸੀ। ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ, ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਇੱਦਾਂ ਸਾਡੇ ਤੇ ਉਲਟ ਪਰਚਾ ਕਰਾਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ?
ਹਾਂਜੀ, ਨਹੀਂ।
ਫ੍ਰੀ 'ਚ ਕਰ ਰਹੇ ਸੀ।
ਹਾਂਜੀ, ਇੱਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਨੇ ਰਾਜੀਨਾਮਾ ਲਿਖਵਾਉਣ ਦੀ ਕੀਤੀ।
ਤੇ ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ ਨਹੀਂ।
ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਤਾਂ ਬਿਲਕੁਲ ਇਹ ਪੂਰਾ ਗਿਰੋਹ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ।
ਹਾਂਜੀ
ਹਾਂਜੀ, ਕੀ
ਕੀ ਨਾਮ ਤੁਹਾਡਾ ਜੀ?
ਹਾਂਜੀ ਸਰ, ਛਿੰਦਾ ਬਾਈ ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ, ਇਹ ਕੁੜੀ ਵਾਲੇ ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ?
ਹਾਂ।
ਤੇ ਅਸੀਂ ਅਗਰ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ, ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ, ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ।
ਹੂੰ।
ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ, ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦੀ, ਆਪਣਾ ਅਫਸਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਇੱਥੇ ਫਾਜ਼ਿਲਕਾ ਕਿਉਂ ਕਰਾਇਆ ਮੈਡੀਕਲ?
ਇਹ ਸਰ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਨੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ ਜਮਾ। ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ ਕੀਤੀ।
ਨਹੀਂ ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਨੇ ਸੀ?
ਸਰ, ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਏ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਏ, ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਆਏ ਸੀ ਤੇ ਉਹ ਰਾਜੀਨਾਮੇ ਦੇ ਪਿੱਛੇ ਤੇ ਆਏ। ਉਹ ਆਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨਾ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ ਸੀ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ?
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਤੇ ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ, ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ ਪੁਲਿਸ।
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਰਨਾ, ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ ਹੈ ਕਦੀ ਵੀ ਗਏ ਨਹੀਂ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ?
ਕੋਈ ਕੁਛ ਨਹੀਂ ਜੀ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ ਤਾਂ।
ਹਾਂ, ਕੀ ਕੰਮ ਕੀ ਕਰਦੇ ਹੋ?
ਹਾਂਜੀ। ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ। ਉਹਨੂੰ ਤਾਂ ਭੇਜਤਾ ਤੇ ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ।
ਹਾਂ ਹਾਂ।
ਹਾਂਜੀ, ਨਾ ਜੀ, ਅਸੀਂ ਇਹ ਜੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਹੈ ਜੀ। ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ
ਤੇ ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ,
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲੇ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ।
ਹਾਂ,
ਮੇਰੀ ਗੱਡੀ ਦੇ ਵਿੱਚ ਆ ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਹੈ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਦਾ ਆਹ ਤਾਂ ਮੇਰੇ ਘਰ ਦੇ ਨੇ, ਇਹ ਇਧਰੋਂ ਮਰਗ ਤੋਂ ਆਏ ਦਰੋਗੇ ਤੋਂ, ਇਹ ਨਾਲ ਨਜਾਇਜ਼ ਇੱਥੇ ਵੀ ਫਸ ਗਏ ਜੀ।
ਹਾਂ ਹਾਂ ਹਾਂ
ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ, ਤੇ ਉਹਨਾਂ ਨਾਲ ਜਿਹੜੀ ਆ ਗੁੱਡੀਆ ਖੜੀ ਹੈ, ਇਹਦੇ ਨਾਲ ਮੇਰੇ ਭੈਣ ਭਰਾਵਾਂ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧੂਆ ਬੇਟ ਵਿਆਹੇ ਨੇ, ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ ਜੀ।
ਹਾਂ ਹਾਂ ਹਾਂ।
ਹਾਂਜੀ।
ਜੀ, ਮੈਂ ਨਾ ਜੀ 5-7 ਦਿਨ ਪਹਿਲੇ ਮੈਨੂੰ WhatsApp ਕਾਲ ਆਈ ਸੀ ਜੀ, ਤੇ ਪਹਿਲੇ ਜੈਂਟਸ ਦੀ ਆਈ ਸੀ, ਉਸ ਤੋਂ 2 ਦਿਨ ਬਾਅਦ ਇੱਕ ਲੇਡੀਜ਼ ਦੀ ਆਈ ਸੀ। ਕਹਿੰਦੇ ਤੁਹਾਨੂੰ ਸੋਰਾਇਸਿਸ ਹੈਗੀ ਹੈ ਤੇ ਧੱਦਰੀਆਂ, ਤੇ ਤੁਸੀਂ ਨਾ ਮੱਖੂ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੱਥਾ ਟੇਕੋਗੇ ਤੇ ਠੀਕ ਹੋ ਜਾਓਗੇ। ਅਸੀਂ ਕੁਦਰਤੀ ਕੋਈ ਆਦੇ ਪਲਾਟ ਦੇ ਸਮਾਨ ਵਾਸਤੇ ਜੀਰੇ ਜਾਣਾ ਸੀ ਜੀ ਉਸ ਦਿਨ 6 ਤਰੀਕ ਨੂੰ ਜੀ। ਅਸੀਂ ਉਹ ਨੰਬਰ ਤੇ ਫੋਨ ਕੀਤਾ ਤੇ ਇੱਕ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਬੈਕ ਕਾਲ ਵੀ ਆਈ WhatsApp ਤੇ ਜੀ। ਕਹਿੰਦੇ ਜੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਨਾ ਲੋਕੇਸ਼ਨ WhatsApp ਤੇ ਪਾ ਦਿੰਦੇ ਹਾਂ ਜੀ। ਚਲੋ ਅਸੀਂ ਜੀਰੇ ਜਿਹੜੀ ਦੁਕਾਨ ਤੇ ਜਾਣਾ ਸੀ, ਅਸੀਂ ਕਿਹਾ ਵੀ ਚੱਲ ਵਾਪਸੀ ਦੁਕਾਨ ਤੇ ਆ ਜਾਂਦੇ, ਪਹਿਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਜੀ। ਅਸੀਂ ਜਦੋਂ ਮੱਖੂ ਪਹੁੰਚੇ ਤੇ ਮੱਖੂ ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਤੇ ਅਸੀਂ ਲਾਗੇ ਪਹੁੰਚ ਗਏ ਜੀ। ਗੁਰਦੁਆਰਾ ਸਾਹਿਬ ਤੇ ਅੱਗੇ ਗੱਡੀਆਂ ਕਾਫੀ ਖੜੀਆਂ ਸੀ, ਥੋੜ੍ਹਾ ਜਿਹਾ ਰਸ਼ ਵੀ ਸੀਗਾ ਜੀ। ਉਹਦੇ ਸਾਈਡ ਤੇ ਬੈਕ ਸਾਈਡ ਮੈਂ ਗੱਡੀ ਤੋਂ ਉਤਰ ਪਿਆ ਤੇ ਮੇਰਾ ਦੋਸਤ ਗੱਡੀ ਲਾਉਣ ਚਲਾ ਗਿਆ ਸਾਈਡ ਤੇ ਜੀ। ਤੇ ਜਦੋਂ ਜਿਹੜਾ ਬੰਦੇ ਨੇ ਸਾਨੂੰ ਲੋਕੇਸ਼ਨ ਪਾਈ ਸੀ, ਅਸੀਂ ਉਹਨੂੰ ਪਹਿਲਾਂ ਫੇਸ ਟੂ ਫੇਸ ਨਹੀਂ ਜਾਣਦੇ ਸੀ ਜੀ। ਉਸ ਤੋਂ ਬਾਅਦ ਉੱਥੇ 2-3 ਆਦਮੀ ਆਏ, ਜਿਵੇਂ ਉਹ ਉਹਨਾਂ ਦੇ ਨਾਲ ਹੀ ਘਰ ਸੀ, ਸਾਨੂੰ ਪੈਸੇ ਪਹਿਲੀ ਵਾਰ ਗਿਆ ਸੀ ਜੀ।
ਜਿਵੇਂ ਉਹਨਾਂ ਨੇ ਕੋਲਡ ਡਰਿੰਕ ਪਿਆਤੀ ਜੀ ਮੈਨੂੰ ਤੇ ਮੈਂ ਪੀ ਚੁੱਕਿਆ ਸੀ, ਮੇਰੇ ਦੋਸਤ ਨੇ ਕੋਲਡ ਡਰਿੰਕ ਨਹੀਂ ਪੀਤੀ ਸੀ ਜੀ, ਜਿਹਦੇ ਨਾਲ ਮੈਨੂੰ ਨਸ਼ਾ ਹੋ ਗਿਆ ਜੀ। ਨਸ਼ੇ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੇ ਨਾਲ ਕੀ ਹੋਇਆ ਜੀ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਜੀ, ਮੈਂ ਆਦੇ ਆਪ ਨੂੰ ਬਿਨਾਂ ਕੱਪੜਿਆਂ ਤੋਂ ਬਿਨਾਂ ਪਾਇਆ ਗਿਆ ਜੀ। ਉਹਨਾਂ ਨੇ ਮੇਰੇ ਵੀਡੀਓ ਬਣਾਈਆਂ ਨੇ ਜੀ ਤੇ ਮੈਨੂੰ ਕੁੱਟ ਕੇ ਲੈਣੇ ਚਾਹੁੰਦੇ ਸੀ, ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀ।
ਪੁਲਿਸ ਨੇ ਕਿਵੇਂ ਕਾਬੂ ਕੀਤਾ ਕੱਲ?
ਪੁਲਿਸ ਨੇ ਜੀ ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ ਪੁਲਿਸ ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਤੁਸੀਂ ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ ਨਾਲ?
ਅਸੀਂ ਮੰਨ ਲਓ ਸਾਡਾ ਅਜੇ ਉੱਥੇ ਲਿਖੀ ਰਿਹਾ ਸੀ ਪਰ ਹੋਇਆ ਨਹੀਂ ਸੀ ਜੀ। ਹਾਂਜੀ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਾਰੇ
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ ਜੀ। ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੇ ਤੁਹਾਡੀ ਜੋ ਵੀਡੀਓ ਜੋ ਉਹਨਾਂ ਨੇ ਬਣਾਈ ਸੀ, ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ?
ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ ਜੋ ਮੇਰੇ ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉੱਤੇ ਸਾਨੂੰ ਉਹਨਾਂ ਨੇ 5 ਘੰਟੇ ਪਿੰਡਾਂ ਦੇ ਵਿੱਚ ਘੱਟੋ ਘੱਟ 20 ਪਿੰਡਾਂ 'ਚ ਘੁਮਾਇਆ ਜੀ।
ਸਰ, ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚੋਂ ਕੋਈ ਵਾਪਸ ਹੋਣ ਕੋਈ ਪੁਲਿਸ ਨੇ ਕਰਵਾਈ?
ਹਾਂਜੀ, ਉਹ ਜੀ ਹੁਣ ਮੰਨ ਲਓ ਅੱਜ ਪਰਚਾ ਪੁਲਿਸ ਨੇ ਕੀਤਾ ਤੇ ਪੁਲਿਸ ਉਹਦੇ ਤੇ ਕਾਰਵਾਈ ਕਰੇਗੀ ਜੀ। ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ। ਇਹ ਬਹੁਤ ਵੱਡਾ ਗੈਂਗ ਹੈ ਜੀ, ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਦੇ ਤਾਰਾਂ ਜੁੜੀਆਂ ਨੇ ਜੀ।
ਮੇਨ ਜਿਹੜੀ ਔਰਤ ਹੈ ਇਹਦੇ ਵਿੱਚ, ਜਿੰਦੇ ਨਾਂ ਤੇ ਚੈੱਕ ਸੀ, ਉਹ ਕਿੱਥੋਂ ਦੀ ਹੈ?
ਹਾਂਜੀ, ਚੈੱਕ ਸੈਲਫ ਦੇ ਲੈਣ ਜੀ ਇਹਨਾਂ ਸਾਡੇ ਤੋਂ।
ਅੱਛਾ, ਸੈਲਫ ਦੇ ਲੈ।
ਸੈਲਫ ਦੇ ਜੀ।
ਇਹ ਕਿੱਥੋਂ ਦੀ ਨਹੀਂ ਮੇਨ ਔਰਤ ਜਿਹੜੀ ਉਹ ਕਿੱਥੋਂ ਦੀ?
ਇਹ ਜੀ ਅਲੱਗ-ਅਲੱਗ ਨੇ, ਕੋਈ ਲੁਧਿਆਣੇ ਦੇ ਨੇ ਜੀ, ਕੋਈ ਇੱਥੋਂ ਹੀਰੇ ਵਾਲੇ ਦੇ ਨੇ ਜੀ, ਕੋਈ ਹੋਰ ਪਿੰਡਾਂ ਦੇ ਨੇ ਜੀ, ਇੱਥੋਂ ਏਰੀਏ ਦੇ ਜੀ।
ਸੰਧਵਾਂ ਵੇਟ ਦੇ ਵੀ ਹੈਗੀ।
ਉਹ ਇਹ ਇੱਕ ਮਖੂ ਏਰੀਏ ਦੇ ਨੇ ਵਿੱਚ 8-10 ਬੰਦੇ ਇਹ ਜਿਹੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਜੀ। ਉੱਥੇ ਲੈਂਦੇ ਸੀ, ਗੈਂਗ ਬਹੁਤ ਵੱਡਾ ਸੀ। ਇੱਕ ਪਿੰਡ ਤੋਂ ਸਰ ਦੋ ਬੰਦੇ ਜਿਵੇਂ ਉਤਰਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਗੱਡੀ 'ਚ, ਫਿਰ ਅਗਲੇ ਪਿੰਡ ਜਾਂਦੇ ਸੀ, ਦੋ ਉਤਰ ਜਾਂਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਤੇ ਕਿਰਪਾਨਾਂ ਤੇ ਹਥਿਆਰ ਉਹਨਾਂ ਦੇ ਕੋਲ ਸੀ ਜੀ। ਸਾਨੂੰ 7 ਘੰਟੇ ਉਹਨਾਂ ਨੇ ਕਾਰ 'ਚ ਘੁਮਾਇਆ ਜੀ।
ਤੁਹਾਡਾ ਕੀ ਨਾਂ ਹੈ ਜੀ?
ਸੁਰਿੰਦਰ ਕੁਮਾਰ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ
ਜੀ,
ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। 10 ਬੰਦਿਆਂ ਦਾ ਗੈਂਗ ਸੀ, 5 ਇਹ 'ਚ ਲੇਡੀ ਸ਼ਾਮਲ ਨੇ ਤੇ 5 ਇਹ 'ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੀ ਉਤਾੜ ਦੇ ਰਹਿਣ ਵਾਲੇ ਨੇ ਸਾਨੂੰ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ।
ਜੀ,
ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਇਹ ਜੋ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ।
ਜੀ। ਜੀ।
ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ, ਜੋਤਮ ਕੌਰ ਦੇ ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ।
ਜੀ।
ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ PS ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ FIR ਦਰਜ ਹੋਈ ਹੈ।
ਜੀ।
FIR number ਹੈਗਾ 117 ਡੇਟਡ 9/8/24। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ 384 ਪਹਿਲਾਂ ਹੁੰਦੀ ਸੀ ਧਾਰਾ ਤੇ 120 ਬੀ। ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ 351 ਜਿਮਨ 2, 308 ਜਿਮਨ 2 ਅਤੇ 61 ਜਿਮਨ 2 ਤਹਿਤ ਅਸੀਂ ਇਹਨਾਂ ਦੇ ਖਿਲਾਫ FIR ਦਰਜ ਕਰ ਲਈ ਹੈ।
ਸਰ, ਇਹ ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ।
ਜੀ।
ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ ਉਹ ਲੇਡੀਜ਼ ਹੈ ਜੈਂਟਸ ਹੈ ਵਿੱਚ?
ਮੇਨ ਇਹ 'ਚ ਜੋਤੀ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ।
ਡਿਸਟ੍ਰਿਕਟ?
ਡਿਸਟ੍ਰਿਕਟ ਆਪਣਾ ਲੁਧਿਆਣਾ।
ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ।
ਜੀ।
ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ।
ਜੀ।
ਤੇ 5 ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ 10 ਲੱਖ ਦਾ ਤੇ ਇੱਕ 5 ਲੱਖ ਦਾ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ, ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮਦਈ ਹੈਗਾ, ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਸੁਰਿੰਦਰ ਕੁਮਾਰ ਸਨ of Hari Singh ਹੈ, ਆਪਣੇ ਬੱਗੇ ਕੇ ਉਤਾੜ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ?
ਇਹ ਇਹਨਾਂ ਤੋਂ ਪਹਿਲਾਂ 50 ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ 20 ਲੱਖ 'ਚ ਨਿਬੜਿਆ ਸੀਗਾ। ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ, ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ। ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਉਹ ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨਦੀਪ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਆ ਦੀ ਫਾਜ਼ਿਲਕਾ ਵਿਖੇ।
ਫਾਜ਼ਿਲਕਾ ਹੈੱਡਕੁਆਟਰ ਤੇ। ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਇਹ ਪੈਸੇ ਲੈਣੇ ਸੀ ਉਹ ਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ, 20 ਲੱਖ ਰੁਪਏ ਦੀ ਡੀਲ ਹੋਈ ਹੈ।
ਟੋਟਲ ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ 10 ਮੈਂਬਰ, 5 ਲੇਡੀਜ਼, 5 ਜੈਂਟਸ ਇਹ ਨਾਮਜ਼ਦ ਹੋਏ ਨੇ।
ਸਰ, ਇਹ ਜੋ ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਅਸੀਂ ਉਹਦੀ। ਫਾਜ਼ਿਲਕਾ ਪੋਸਟਡ ਹੈ ਉਹ, ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
8 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
8 ਗ੍ਰਿਫਤਾਰ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ, ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ?
ਆਹ ਪੈਸੇ ਰਿਕਵਰ ਹੋਏ ਨੇ, ਦੇਖੋ ਆਪਣਾ 5 ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ 5 ਲੱਖ ਇਹਦੇ ਵਿੱਚ ਪਿਆ ਹੈਗਾ, ਤੇ ਦੋ ਚੈੱਕ ਨੇ, ਇੱਕ 10 ਲੱਖ ਦਾ ਤੇ ਇੱਕ 5 ਲੱਖ ਰੁਪਏ ਦਾ।
5 ਲੱਖ ਰੁਪਇਆ ਕੈਸ਼?
ਹਾਂਜੀ ਹਾਂ, 5 ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕੋਲ ਹੋਰ ਵੀ ਕੁਝ ਚੀਜ਼ਾਂ
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ, ਵੀ ਉਹ ਆਪਣਾ ਇਹਨਾਂ ਨੂੰ ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ।
ਇਹ ਸਰ, ਇਹ ਕਿੱਥੋਂ ਕਿੱਥੋਂ ਕਾਬੂ ਕੀਤੇ ਆ ਜੀ ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ, ਕਾਬੂ ਕਿੱਥੋਂ ਆਏ ਆ ਜੀ?
ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ।
ਤੇ ਜਲਾਲਾਬਾਦ?
ਜਲਾਲਾਬਾਦ। ਹਾਂਜੀ, ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ ਹਾਂ, ਪੈਸੇ ਲੈ ਕੇ ਇਹ ਜਾਣ ਲੱਗੇ ਸੀ ਤੇ ਅਸੀਂ ਇਹ ਕਾਬੂ ਕਰ ਲਏ ਹਾਂ।
ਇੱਥੇ ਪੈਸੇ ਵਗੈਰਾ ਲੈਣ ਆਏ ਸੀ? ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।